ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਸਾਰੇ ਠੀਕ ਠਾਕ ਵਧੀਆ ਹੋ ਗਏ, ਆਪਾਂ ਵੀ ਠੀਕ। ਲਓ ਜੀ, ਇੱਥੇ ਹੈਗਾ ਵਾ ਦਿਨ ਵੀਰਵਾਰ ਦਾ ਤੇ ਟਾਈਮ ਹੈਗਾ ਤੜਕੇ ਦਾ ਦੋ ਵਜੇ ਵੱਜ ਚੁੱਕੇ ਆ ਤੇ ਆਪਾਂ ਇੱਥੇ ਆ ਗਏ ਸੀ ਬਾਹਰਲੀ ਸਾਈਡ ਤੇ, ਕਿਉਂਕਿ ਹੁਣ ਬਾਬਾ ਜੀ ਆਉਣਗੇ ਸੱਚਖੰਡੋਂ ਸਾਹਿਬ, ਸੱਚਖੰਡ ਸਾਹਿਬ ਤੋਂ ਗਾਗਰ ਹਨਾ ਗੋਦਾਵਰੀ ਨਦੀ ਤੋਂ ਜਲ, ਕੁੰਭ ਦਾ ਜਲ ਲੈ ਕੇ ਜਾਣਗੇ ਬਾਬਾ ਜੀ ਦੀ। ਸਾਰੀਆਂ ਸੰਗਤਾਂ ਬੈਠੇ ਵੇਟ ਕਰਦੇ ਪਏ ਆ ਤੇ ਇੱਥੇ ਨਾਮ ਜਪਾਉਂਦੇ ਪਏ ਸੀ ਬਾਬਾ ਜੀ ਤੇ ਨਾਮ ਜਪਦੇ ਆਪਾਂ ਵੀ।
ਆਰੇ ਹੁਣ ਸਿੱਧੀ ਕਰਕੇ ਬਣਾਇਆ। ਵਾਹਿਗੁਰੂ।
ਆਪਾਂ ਆ ਗਏ ਬਾਬਾ ਜੀ ਗੋਦਾਵਰੀ ਨਦੀ ਤੇ। ਬਾਬਾ ਜੀ।
ਹੋ ਜਾ ਬਾਬਾ, ਸਾਈਡ ਤੋਂ ਹੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਰਾਮਦਾਸ ਅਰਜਨ ਹਰਿ ਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਕਰੇ ਨਾਮ ਨਿਧਿਆ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਕਲਗੀਧਰ ਦੀਨ ਦਾ ਖੰਡੇ ਵਾਲੀ ਅੰਮ੍ਰਿਤ ਕੇ ਦਾਤੇ ਸਰਖੰ ਹੋਏ ਸਾਏ। ਦਸਾਂ ਪਾਤਸ਼ਾਹੀਆਂ ਜੀ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਗ ਕੀ ਜੋਤ ਜ਼ਾਹਰ ਜ਼ਹੂਰ ਹਾਜ਼ਰ ਹਜ਼ੂਰ ਸਰਬ ਕਲਾ ਭਰਪੂਰ ਸਭ ਥਾਈ ਹੋਏ ਸਹਾਇ। ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜ਼ੋਰਾਵਰ ਸਿੰਘ ਜੀ, ਸਾਹਿਬ ਫਤਿਹ ਪੰਜ ਪਿਆਰੇ ਚਾਰੀ ਮੁਕਤੇ ਸ਼ਹੀਦ ਮੁਰੀਦ ਸਚਿਆਰੇ ਪਿਆਰੇ ਸਭ ਥਾਈ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ ਬੋਲੋ ਜੀ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ ਬੋਲੋ ਜੀ। ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀ ਦੇ ਸਿੰਘਾਸਨ ਤੇ ਇਸ਼ਨਾਨ ਲਈ ਗੋਦਾਵਰੀ ਦੀ ਜੋਤੀ ਗਾਗਰ ਜਾ ਰਹੇ ਮਹਾਰਾਜ। ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸੇਵਾ ਕਰਨ ਦਾ ਬਖਸ਼ਣਾ, ਭੂਲ ਚੁੱਕ ਮਾਫ ਕਰਨਾ, ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ ਕਰਨੇ, ਯਾਤਰਾ ਸਫਲੀ ਕਰਨੀ। ਗੁਰੂ ਨਾਨਕ ਨਾਮ ਚੜ੍ਹਦੀ।
ਇਹਦੇ ਕਿੰਨੀ ਸੰਗਤ ਹੈ।